ਸੰਧਵਾ ਸਾਹਿਬ, ਤੁ- ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਖਾਸ ਉਹਨਾਂ ਨਾਲ?
ਬਸ ਆਪਾਂ ਇਕੱਠੇ ਹੀ ਹੈ, ਪੂਰੀ ਚੜ੍ਹਦੀ ਕਲਾ ਚ ਹੈ ਔਰ ਥੋੜੀ ਦੇਰ ਚ ਆ ਕੇ ਆਪਣਾ ਕੰਮ ਸ਼ੁਰੂ ਕਰ ਰਹੇ।
ਥੋੜੀ ਹਟ ਜਾ ਭਰਾਵਾ।
ਵੈਸੇ ਕੰਮ ਉਹਨਾਂ ਨੇ ਹਸਪਤਾਲ 'ਚ ਵੀ ਬੰਦ ਨਹੀਂ ਕੀਤਾ ਸੀ, ਮਤਲਬ ਜਿਵੇਂ ਜਿਵੇਂ ਜੋ ਫਾਈਲ ਆਈ ਗਈ ਤਾਂ ਇੱਥੇ ਹੁੰਦਿਆਂ ਹੋਏ ਵੀ ਕੱਲ ਵੀ ਕਲੀਅਰ ਕੀਤੀ ਉਹਨਾਂ ਨੇ, ਸੋ ਬਿਲਕੁਲ ਠੀਕ ਨੇ।
ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲ ਕੇ ਆਇਆਂਗੇ। ਬਿਲਕੁਲ ਤੰਦਰੁਸਤ ਨੇਗੇ, ਬਿਲਕੁਲ ਤੰਦਰੁਸਤ ਨੇਗੇ। ਆ ਕੇ ਮੈਂ ਪੰਜਾਬ ਦਾ ਜਿਹੜਾ ਕੰਮ ਆ ਉਹ ਦੁਬਾਰਾ ਤੋਂ ਸਟਾਰਟ ਕਰਨਗੇ, ਕਿਉਂਕਿ ਲਗਾਤਾਰ ਵੈਸੇ ਤਾਂ ਮੈਂ ਦੇਖਿਆ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲ ਕੇ ਆਇਆਂਗੇ। ਬਿਲਕੁਲ ਤੰਦਰੁਸਤ ਨੇਗੇ, ਬਿਲਕੁਲ ਫਿੱਟ ਨੇਗੇ ਔਰ ਮੈਂ ਸਮਝਦਾ ਚੰਦ ਮਿੰਟਾਂ ਦੇ ਵਿੱਚ ਉਹਨਾਂ ਨੂੰ ਡਾਕਟਰ ਸਾਹਿਬਾਨ ਡਿਸਚਾਰਜ ਕਰਨ ਵਾਲੇ ਨੇਗੇ। ਬਿਲਕੁਲ ਤੰਦਰੁਸਤ ਨੇਗੇ। ਆ ਕੇ ਮੈਂ ਪੰਜਾਬ ਦਾ ਜਿਹੜਾ ਕੰਮ ਆ ਉਹ ਦੁਬਾਰਾ ਤੋਂ ਸਟਾਰਟ ਕਰਨਗੇ, ਕਿਉਂਕਿ ਲਗਾਤਾਰ ਵੈਸੇ ਤਾਂ ਮੈਂ ਦੇਖਿਆ ਅੱਜ ਕੱਲ ਪਰਸੋਂ ਕੁਝ ਫਾਈਲਾਂ ਜਿਹੜੀਆਂ ਮੇਰੇ ਡਿਪਾਰਟਮੈਂਟ ਦੀਆਂ ਸੀ, ਜਦੋਂ ਮੈਂ ਸੀਐਮ ਸਾਹਿਬ ਨੂੰ ਭੇਜੀਆਂ, ਕੱਲ ਉਹ ਦਸਤਖਤ ਕਰਕੇ ਮਾਨਯੋਗ ਸੀਐਮ ਸਾਹਿਬ ਨੇ ਵਾਪਸ ਭੇਜੀਆਂ। ਇੱਥੋਂ ਪਤਾ ਲੱਗਦਾਗਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿਸ ਤਰ੍ਹਾਂ, ਚਾਹੇ ਉਹਨਾਂ ਦੀ ਸਿਹਤ ਥੋੜੀ ਬਹੁਤੀ ਖਰਾਬ ਸੀ, ਉਹਦੇ ਖਰਾਬ ਹੁੰਦੇ ਹੋਏ ਵੀ ਪੰਜਾਬ ਦਾ ਕਿੱਡਾ ਵੱਡਾ ਦਰਦ ਆ ਕਿ ਉਹ ਫਾਈਲਾਂ ਹਸਪੀਟਲ 'ਚ ਵੀ ਜਿਹੜੀਆਂ ਲਗਾਤਾਰ ਪਾਸ ਕਰੀ ਜਾ ਰਹੇ ਨੇਗੇ, ਉੱਥੇ ਹਸਪੀਟਲ 'ਚ ਬੈਠ ਕੇ ਵੀ ਲਗਾਤਾਰ ਕੰਮ ਕਰ ਰਹੇ ਨੇਗੇ। ਸੋ ਬਹੁਤ ਜਲਦੀ ਸੀਐਮ ਸਾਹਿਬ ਜਿਹੜੇ ਨੇਗੇ ਉਹ ਡਿਸਚਾਰਜ ਹੋ ਰਹੇ ਨੇਗੇ ਔਰ ਆਪਣੇ ਘਰ ਪਹੁੰਚ ਰਹੇ ਨੇ।
ਅੱਜ ਹੀ ਡਿਸਚਾਰਜ ਕਰ ਦਿੱਤੇ ਜਾਣਗੇ?
ਬਿਲਕੁਲ ਜੀ, ਚੰਦ ਮਿੰਟਾਂ ਬਾਅਦ ਮਾਨਯੋਗ ਸੀਐਮ ਸਾਹਿਬ ਡਿਸਚਾਰਜ ਹੋ ਰਹੇ।
ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹੋ, ਗੱਲਾਂ ਬਾਤਾਂ ਕਿਸ ਤਰੀਕੇ ਦੀਆਂ ਹੋਈਆਂ ਸੀ ਲੈ ਕੇ?
ਬਹੁਤ ਹੀ ਸਾਡਾ, ਮੈਂ ਤਾਂ ਹਰਜੋਤ ਬੈਂਸ ਤੇ ਸੰਧਵਾ ਸਾਹਿਬ ਨਾਲ ਗੱਲ ਕਰ ਰਿਹਾ ਸੀ, ਜਦੋਂ ਅਸੀਂ ਜਾ ਰਹੇ ਸੀਗੇ ਸਾਨੂੰ ਕੋਈ ਚਿੰਤਾ ਸੀਗੀ ਔਰ ਜਦੋਂ ਜਾ ਕੇ ਦੇਖਿਆ ਸਾਡਾ ਬਲੱਡ ਪ੍ਰੈਸ਼ਰ ਠੀਕ ਹੋ ਗਿਆ। ਅਸੀਂ ਸਾਰੇ ਜਿਹੜਾ ਮਾੜੀ ਮੋਟੀ ਟੈਨਸ਼ਨ ਸੀ ਸਾਰੀ ਦੂਰ ਕਰਤੀ। ਮਾਨਯੋਗ ਸੀਐਮ ਸਾਹਿਬ ਬਹੁਤ ਚੜ੍ਹਦੀ ਕਲਾ ਚ ਨੇ।
ਅਹ ਸੰਧਵਾ ਸਾਹਿਬ, ਤੁ- ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਖਾਸ ਉਹਨਾਂ ਨਾਲ?
ਬਸ ਆਪਾਂ ਇਕੱਠੇ ਹੀ ਹੈ, ਪੂਰੀ ਚੜ੍ਹਦੀ ਕਲਾ ਚ ਹੈ ਔਰ ਥੋੜੀ ਦੇਰ ਚ ਆ ਕੇ ਆਪਣਾ ਕੰਮ ਸ਼ੁਰੂ ਕਰ ਰਹੇ।
ਥੋੜੀ ਹਟ ਜਾ ਭਰਾਵਾ।
ਵੈਸੇ ਕੰਮ ਉਹਨਾਂ ਨੇ ਹਸਪਤਾਲ 'ਚ ਵੀ ਬੰਦ ਨਹੀਂ ਕੀਤਾ ਸੀ, ਮਤਲਬ ਜਿਵੇਂ ਜਿਵੇਂ ਜੋ ਫਾਈਲ ਆਈ ਗਈ ਤਾਂ ਇੱਥੇ ਹੁੰਦਿਆਂ ਹੋਏ ਵੀ ਕੱਲ ਵੀ ਕਲੀਅਰ ਕੀਤੀ ਉਹਨਾਂ ਨੇ, ਸੋ ਬਿਲਕੁਲ ਠੀਕ ਨੇ।
ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਛੁੱਟੀ ਮਿਲ ਗਈ ਹੈ, ਹਸਪਤਾਲ ਤੋਂ ਛੁੱਟੀ ਮਿਲ ਗਈ ਹੈ। ਤਾਂ ਮੁੱਖ ਮੰਤਰੀ ਆਪਣੇ ਘਰ ਵੱਲ ਰਵਾਨਾ ਹੋ ਰਹੇ ਨੇ। ਕਾਫੀ ਸਿਹਤਯਾਬ ਨਜ਼ਰ ਆ ਰਹੇ ਨੇ, ਕਾਫੀ ਸਿਹਤਯਾਬ ਨਜ਼ਰ ਆ ਰਹੇ ਨੇ ਔਰ ਤਸਵੀਰਾਂ, ਸਿਰ ਤੇ ਕੈਪ ਪਾਈ ਹੋਈ ਆ, ਦੇਖਣ ਨੂੰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਪਿੱਛੇ।